ਦਰਸ਼ਕਾਂ ਨੂੰ ਵੀ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਅੱਜ ਇੱਕ ਤੁਹਾਨੂੰ ਪਤਾ ਹੈ ਪਿਛਲੇ ਕੁਝ ਦਿਨਾਂ ਤੋਂ سلسلہ ਅਸੀਂ ਚਾਲੂ ਕੀਤਾ ਸੀ ਕਮੇਟੀਆਂ ਬਣਾਉਣ ਦਾ ਇੰਡਸਟਰੀ ਰਿਲੇਟਿਡ ਤਿੰਨ ਕਮੇਟੀਆਂ ਪਿੱਛੇ ਅਸੀਂ ਬਣਾਈਆਂ ਸੀ ਉਹ ਟੈਕਸਟਾਈਲ ਰਿਲੇਟਿਡ ਸੀ ਇੱਕ ਸਪਿਨਿੰਗ ਤੇ ਵੀਵਿੰਗ ਇੱਕ ਡਾਈੰਗ ਐਂਡ ਫਿਨਿਸ਼ਿੰਗ ਤੇ ਤੀਜੀ ਅਪਰਲ ਦੀ ਅੱਜ ਅਸੀਂ ਉਹ ਸਿਲਸਲੇ 'ਚ 6 ਕਮੇਟੀਆਂ ਦੀ ਅਨਾਉਂਸਮੈਂਟ ਹੋਰ ਕਰਨ ਜਾ ਰਹੇ ਹਾਂ। ਉਹਦੇ ਵਿੱਚ ਸਭ ਨਾਲੋਂ ਪਹਿਲੀ ਕਮੇਟੀ ਹੈਗੀ ਸਪੋਰਟਸ ਐਂਡ ਲੈਦਰਵੁੱਡਸ। ਐਵੇਚ 12 ਮੈਂਬਰ ਹੈਗੇ। ਜਿਹਦੇ ਚੇਅਰਮੈਨ ਇਹਨਾਂ ਦੇ ਅਸੀਂ ਬਣਾਏ ਆ ਉਹ ਰਜੇਸ਼ ਖਰਬੰਦਾ ਜੀ ਹੈਗੇ ਨਵੀਂਆ ਸਪੋਰਟ ਜਲੰਧਰ ਤੋਂ। ਉਹਨਾਂ ਨੂੰ ਅਸੀਂ ਚੇਅਰਮੈਨ ਬਣਾਇਆ ਹੈ। ਬਾਕੀ ਜੇ ਕਹੋ ਤਾਂ ਮੈਂ ਬਾਕੀ ਮੈਂਬਰ ਬੋਲ ਦਿੰਦਾ ਨਹੀਂ ਤਾਂ ਤੁਹਾਨੂੰ ਲਿਸਟ ਪ੍ਰੋਵਾਈਡ ਕਰ ਦਿੰਦਾ ਪੋਸਟ ਤੋਂ ਬਾਅਦ ਹੈਂਡ ਟੂਲਸ ਦੀ ਇੱਕ ਕਮੇਟੀ ਬਣਾਈ ਗਿਆ ਸੀ ਮਸ਼ੀਨਲ ਐਂਡ ਹੈਂਡ ਟੂਲਸ ਦੀ ਉਹਦੇ ਵਿੱਚ ਜਿਹੜੇ ਅਸੀਂ ਚੇਅਰਮੈਨ ਬਣਾਏ ਆ ਉਹ ਅਸ਼ੋਨੀ ਕੁਮਾਰ ਹੈ ਉਹ ਪ੍ਰੈਜ਼ੀਡੈਂਟ ਵੀ ਰਹੇ ਆ ਐਫ ਆਈਓ ਦੇ ਇੰਡੀਆ ਦੇ ਇੰਡੀਆ ਦੇ ਪ੍ਰੈਜ਼ੀਡੈਂਟ ਵੀ ਰਹੇ ਆ ਤੇ ਵਿਕਟਰ ਫੋਰਜਿੰਗ ਜੰਨਾ ਦੀ ਕੰਪਨੀ ਹੈ ਜਲੰਧਰ ਤੋਂ ਉਹਨਾਂ ਨੂੰ ਚੇਅਰਮੈਨ ਬਣਾਇਆ ਤੇ ਡੈਰੀ ਕਮੇਟੀ ਹੈ ਉਹ ਹੈਗੀ ਫੂਡ ਪ੍ਰੋਸੈਸਿੰਗ ਐਂਡ ਡੈਰੀ ਉਹਦੇ ਵਿੱਚ ਐਲਟੀ ਫੂਡਸ ਦੇ ਦਾਵਤ ਰਾਈਸ ਦਾਵਤ ਦੇ ਨਾਮ ਤੋਂ ਯਾਦਾਂ ਮਟੂਰਾ ਪੂਰਾ ਬ੍ਰਾਂਡ ਇਹ ਆਪਣੇ ਸਬ ਤੋਂ ਹੈਗੇ ਅਸ਼ੋਕ अरोड़ा ਉਹਨਾਂ ਨੂੰ ਚੇਅਰਮੈਨ ਐਸ ਕਮੇਟੀ ਦਾ ਬਣਾਏ ਅਗਲੀ ਕਮੇਟੀ ਜਿਹੜੀ ਹੈਗੀ ਟੂਰਿਜ਼ਮ ਐਂਡ ਹਸਪਿਟੈਲਿਟੀ ਹੈ ਇਹਦੇ ਵਿੱਚ ਗੁਰਜਿੰਦਰ ਸਿੰਘ ਹੈ ਅੰਮ੍ਰਿਤਸਰ ਤੋਂ ਕਿਉਂਕਿ ਟੂਰਿਜ਼ਮ ਔਰ ਕਲਚਰ ਜੋ ਆਪਣਾ ਪੰਜਾਬ ਦਾ ਗੁਰੂਆਂ ਦੀ ਨਗਰੀ ਤੋਂ ਚੱਲੂ ਹੁੰਦਾ ਹੈ ਇਹਨਾਂ ਦੇ ਬੈਸਟ ਵੈਸਟਰਨ ਹੋਟਲਸ ਹੈਗੇ ਉੱਥੇ ਔਰ ਹੋਰ ਵੀ ਕਾਫੀ ਇਹਨਾਂ ਦਾ ਇੰਟਰਸਟ ਹੈ ਟੂਰਿਜ਼ਮ ਤੇ ਹਸਪਿਟੈਲਿਟੀ 'ਚ ਇਹਨਾਂ ਨੂੰ ਅਸੀਂ ਪ੍ਰੇਡਿਕਟ ਬਣਾਇਆ ਚੇਅਰਮੈਨ ਨੈਕਸਟ ਹੈਵੀ ਮਸ਼ੀਨਰੀ ਹੈ ਹੈਵੀ ਮਸ਼ੀਨਰੀ ਦੀ ਅਸੀਂ ਕਮੇਟੀ ਬਣਾਈ ਇਹਦੇ ਵਿੱਚ ਇੰਟਰਨੈਸ਼ਨਲ ਟਰੈਕਟਰਸ ਲਿਮਟਿਡ ਹੁਸਿਆਰਪੁਰ ਸਨਾਲਿਕਾ ਜਿਹੜਾ ਤੁਸੀਂ ਬ੍ਰੈਂਡ ਨੇਮ ਤੋਂ ਮਸ਼ਹੂਰ ਹੋਗੇ ਏ ਐਸ ਮਿੱਤਲ ਲੈ ਕੇ ਉਹਨਾਂ ਦੇ ਐਮ ਡੀ ਉਹਨਾਂ ਨੂੰ ਅਸੀਂ ਚੇਅਰਮੈਨ ਇਸ ਕਮੇਟੀ ਦਾ ਬਣਾਇਆ ਜਿਹੜੀ ਅੱਜ ਦੀ ਲਾਸਟ ਕਮੇਟੀ ਹੈ ਉਹ ਹੈਗੀ ਫਰਨੀਚਰ ਐਂਡ ਪਲਾਈ ਇੰਡਸਟਰੀ ਉਹਦੇ ਵਿੱਚ ਵਰਗੋ ਪੈਨਲਸ ਐ ਵੀ ਹੁਸ਼ਿਆਰਪੁਰ ਦੀ ਕੰਪਨੀ ਹੈ ਤੇ ਨਰੇਸ਼ ਤੇ ਬਾੜੀ ਜੀ ਹੈਗੇ ਇਹਨਾਂ ਨੂੰ ਅਸੀਂ ਚੇਅਰਮੈਨ ਬਣਾਇਆ ਇੱਕ ਕਮੇਟੀਆਂ ਦਾ ਰੋਲ ਹੋਏਗਾ ਕਿ ਸਾਨੂੰ ਆਪਣੀ ਆਪਣੀ ਇੰਡਸਟਰੀ ਦਾ ਕੋਈ ਮੁਸ਼ਕਲਾ ਹੈ ਔਰ ਇਹਨਾਂ ਨੂੰ ਅਸੀਂ ਫਰਦਰ ਇਸ ਤਰ੍ਹਾਂ ਹੈਲਪ ਕਰ ਸਕਦੇ ਆ ਕਿ ਇਹ ਇੰਡਸਟਰੀ ਹੋਰ ਕਰੋ ਕਰੇ ਔਰ ਨਵੇਂ ਇਨਵੈਸਟਰ ਵੀ ਐਸ ਇੰਡਸਟਰੀ ਵਿੱਚ ਸਾਡੇ ਸੂਬੇ ਚ ਹਰ ਕਮੇਟੀ ਦੇ ਨਾਲ ਏਡੀਸੀ ਵਿਲ ਐਕਟ ਐਸ ਮੈਂਬਰ ਸੈਕਟਰੀ ਮਤਲਬ ਜਿਸ ਤਰ੍ਹਾਂ ਹੁਸ਼ਿਆਰਪੁਰ ਚੇਅਰਮੈਨ ਸਾਹਿਬ ਹੈ ਤਾਂ ਅਸੀਂ ਹੁਸ਼ਿਆਰਪੁਰ ਦੇ ਏਡੀਸੀ ਉਹਨਾਂ ਨਾਲ ਲਗਾਏ ਆ ਬਲੰਦਰ ਤੇ ਆ ਤਾਂ ਏਡੀਸੀ ਬਲੰਦਰ ਲਗਾਏ ਆ ਉਹ ਆਰਗੇਨਾਈਜ਼ ਕਰਿਆ ਕਰਨਗੇ ਮੀਟਿੰਗ ਔਰ ਜਿਹੜੇ ਮਿਨਟਸ ਐ ਉਹ ਡਰਾਫਟ ਕਰਨਗੇ ਉਹ ਈਸਾਈ ਕਮੇਟੀਆਂ ਜਿੰਨੀਆਂ ਹੈਗੀਆਂ ਇਹ 6 ਅੱਜ ਦੀਆਂ ਤੇ ਤਿੰਨ ਪਹਿਲਾਂ 9 ਹੋ ਗਈਆਂ 15 ਕਮੇਟੀਆਂ ਹੋਰ ਐ ਉਹ ਵੀ ਅੰਡਰ ਪ੍ਰੋਸੈਸ ਐ ਡਰਾਫਟਿੰਗ ਦੇ ਸਾਰਿਆਂ ਨੂੰ ਇਹੀ ਅਸੀਂ ਰਿਕੁਐਸਟ ਕੀਤਾ ਚੇਅਰਮੈਨਾਂ ਨੂੰ ਵੀ ਮੈਂਬਰਸ ਨੂੰ ਵੀ ਕਿ 1 ਅਕਤੂਬਰ ਤੱਕ ਸਾਨੂੰ ਇਹਨਾਂ ਦੀ ਪੂਰੀ ਫਾਈਨਲ ਜੋ ਵੀ ਤੁਹਾਡੇ ਸੁਜੈਸ਼ਨਸ ਐ ਸਾਨੂੰ ਦੇ ਦਿੱਤੇ ਜਾਣ ਤਾਂ ਕਿ ਜਲਦੀ ਤੋਂ ਜਲਦੀ ਅਸੀਂ ਇਨਕੋਰਪੋਰੇਟ ਕਰਕੇ ਇਨਾਂ ਨੂੰ ਪਾਲਿਸੀਜ਼ ਲੈ ਕੇ ਵੱਧ ਤੋਂ ਵੱਧ ਇਹਨਾਂ ਨੂੰ ਅਸੀਂ ਹੈਲਪ ਕਰ ਸਕੀਏ ਔਰ ਸਾਡਾ ਇਹੀ ਉਪਰਾਲਾ ਹੈ ਕਿਉਂਕਿ ਹਰ ਸੈਕਟਰ ਦਾ ਆਪਣਾ ਆਹ ਪ੍ਰੋਬਲਮਸ ਹੁੰਦੇ ਹਰ ਇਸ਼ੂ ਦਾ ਅੱਗੇ ਕੀ ਹੁੰਦਾ ਸੀ ਇੱਕ ਬਣ ਜਾਂਦੀ ਸੀ ਕਿ ਕਿਸੇ ਨੂੰ ਸੂਟ ਕਰਦੀ ਸੀ ਪਾਲਿਸੀ ਕਿਸੇ ਨੂੰ ਨਹੀਂ ਕਰਦੀ ਸੀ ਔਰ ਇਹ ਸਾਰਾ ਜਿਹੜਾ ਉਪਰਾਲਾ ਹੈ ਸਾਡੇ ਮਾਨਯੋਗ ਨੈਸ਼ਨਲ ਕਮਿਸ਼ਨਰ ਕੇਜਰੀਵਾਲ ਜੀ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਇਹ ਉਹਨਾਂ ਦੀਆਂ ਇਹ ਜੋ ਵੀ ਕਮੇਟੀਆਂ ਬਣਾਈਆਂ ਉਹਨਾਂ ਦੀ ਅਪਰੂਵਲ ਹੈ ਔਰ ਉਹਨਾਂ ਦੀ ਐਡਵਾਈਸ ਹੈ ਜਿਹਦੇ ਨਾਲ ਅਸੀਂ ਇਹ ਚੱਲ ਰਹੇ ਹਾਂ ਹੈਸ਼ਟੈਗ ਕੋਈ ਕਿਸੇ ਭਰਾ ਦਾ ਸਵਾਲ ਨਹੀਂ ਜਿਹੜੇ ਚੇਅਰਮੈਨ ਬਣਾਉਣਗੇ ਜੀ ਇਹਨਾਂ ਨੂੰ ਪ੍ਰੋਸੀਡਿੰਗਸ ਵਿੱਚ ਵੀ ਕਿਉਂ ਵਿੱਚ ਜਨਕਾ